ਇਹ ਉਹ ਮਹਾਨ ਸਥਾਨ ਹੈ, एक ही तीर्थ है हिंद में यात्रा के लिए, कटाए बाप ने बेटे यहाँ खुदा के लिए। ਜਿਸ ਧਰਤੀ ਨੇ, ਜਿਸ ਸਥਾਨ ਨੇ, ਜਿਸ ਧਰਤੀ ਨੇ ਇਸ ਦੇਸ਼ ਦੀ ਲੁਕਾਈ ਦੀ ਤਕਦੀਰ ਬਦਲੀ, ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟੀਆਂ, ਹਲੇਮੀ ਰਾਜ, ਸਿੱਖ ਰਾਜ, ਲੋਕਾਂ ਦਾ ਰਾਜ ਇੱਥੇ ਸਥਾਪਿਤ ਹੋਇਆ। ਸੋ ਇਸ ਸਥਾਨ 'ਤੇ ਗੁਰੂ ਸਾਹਿਬ ਜੀ ਦੇ ਲਾਲਾਂ ਨੂੰ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਸਤਿਗੁਰੂ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਅਤੇ ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਨੂੰ ਕੈਦੀਆਂ ਦੇ ਰੂਪ ਵਿੱਚ ਲਿਆਂਦਾ ਗਿਆ। ਠੰਡਾ ਬੁਰਜ, ਇੱਕ ਸੌ ਚਾਲੀ ਫੁੱਟ ਉੱਚਾ ਮਨਾਰ ਨਦੀ ਦੇ ਕਿਨਾਰੇ, ਜਿੱਥੇ ਇੰਟੈਰੋਗੇਸ਼ਨ ਦੇ ਰੂਪ 'ਚ, ਤਸ਼ੱਦਦ ਦੇ ਰੂਪ 'ਚ ਸਾਹਿਬਜ਼ਾਦਿਆਂ ਨੂੰ ਤਿੰਨ ਰਾਤਾਂ ਲਗਾਤਾਰ ਸੀਤ ਠੰਡ ਦੇ ਅੰਦਰ, ਬੇਅੰਤਾਂ ਦੀ ਹੱਡ ਚੀਰਮੀ ਠੰਡ ਜਿੱਥੇ ਸੀ, ਉੱਥੇ ਬਿਰਧ ਸਰੀਰ ਤੇ ਬਾਲ ਉਮਰਾਂ ਨੂੰ ਰੱਖਿਆ ਗਿਆ। ਇਹ ਮਨਸਾ ਸੀ ਹਕੂਮਤ ਦਾ ਕਿ ਇਹ ਸਰੀਰ ਕਰਕੇ ਐਡਾ ਵੱਡਾ ਤਸ਼ੱਦਦ ਜਿਹੜਾ ਚੁੱਕਣ ਲਈ ਮਜਬੂਰ ਕਰ ਦੇਗਾ ਅਤੇ ਜਦੋਂ ਈਨ ਮੰਨਣਗੇ, ਸਾਡੀ ਗੁਲਾਮੀ ਪ੍ਰਵਾਨ ਕਰਨਗੇ, ਸਿਰ ਝੁਕਾ ਕੇ ਜਿਊਣਗੇ ਅਤੇ ਇਹ ਸਾਡੀ ਸਭ ਤੋਂ ਵੱਡੀ ਜਿੱਤ ਹੋਏਗੀ। ਸਿੱਖੀ ਨੂੰ ਤਿਆਗਣਗੇ, ਸਾਡਾ ਦੀਨ ਕਬੂਲ ਕਰਨਗੇ। ਸੋ ਤਿੰਨ ਰਾਤਾਂ ਜ਼ੁਲਮੋ ਸਿਤਮ ਦੀ ਇੰਤਹਾ ਹੋਈ, ਭੁੱਖਿਆਂ ਬਿਨਾਂ ਵਸਤਰਾਂ ਤੋਂ ਉੱਚੇ ਮੀਨਾਰ 'ਚ ਦਸੰਬਰ ਮਹੀਨੇ ਦੀ ਅੰਤਾਂ ਦੀ ਸੀਤ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕੈਦ ਰੱਖ ਕੇ ਤਰ੍ਹਾਂ ਤਰ੍ਹਾਂ ਦੇ ਤਸੀਹੇ ਵੀ ਦਿੱਤੇ ਗਏ, ਲਾਲਚ, ਡਰਾਵਾ, ਹਰ ਹਰਬਾ ਵਰਤਿਆ ਗਿਆ, ਪਰ ਗੁਰੂ ਲਾਲਾਂ ਨੇ ਸਿਦਕ ਨਹੀਂ ਹਾਰਿਆ ਔਰ ਠੰਡੇ ਬੁਰਜ ਤੋਂ ਤਿੰਨ ਦਿਨ ਸਭਾ ਦੇ ਅੰਦਰ ਬੜੀ ਚੜ੍ਹਦੀ ਕਲਾ ਤੇ ਬੜੇ ਸਵੈਮਾਨ ਦੇ ਨਾਲ ਜਾਂਦੇ ਰਹੇ ਔਰ ਬੜੀ ਵਿਵੇਕਸ਼ੀਲਤਾ ਦੇ ਨਾਲ ਹਰ ਸਵਾਲ ਦਾ ਜਵਾਬ ਜਿਹੜਾ ਹਾਕਮਾਂ ਨੂੰ ਉਹ ਦਿੱਤਾ ਸਾਹਿਬਜ਼ਾਦਿਆਂ ਨੇ। ਤੇ ਓੜਕ ਜਦੋਂ ਹਕੂਮਤ ਦੇ ਜ਼ੁਲਮ ਅੱਗੇ ਝੁਕੇ ਨਾ, ਫਿਰ ਸਾਹਿਬਜ਼ਾਦਿਆਂ ਨੂੰ ਫਤਵਾ ਲਾ ਕੇ ਮੌਤ ਦਾ ਅੰਤ ਸ਼ਹੀਦ ਕੀਤਾ ਗਿਆ। ਹਾਂ, ਇਹ ਖੁੱਲ੍ਹਾ ਵਿਹੜਾ ਸੀ, ਬਹੁਤ ਵੱਡੀ ਵਲਗਣ ਸੀ, ਰਾਜਿਆਂ ਮਹਾਰਾਜਿਆਂ ਦੇ ਵੱਡੇ ਦਰਬਾਰ ਸੀ। ਉੱਥੇ ਤਿੰਨ ਦਿਨ ਸਭਾ ਲੱਗੀ, ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਜਾਂਦਾ ਰਿਹਾ। ਹਰ ਹਰਬਾ ਜਿਹੜਾ ਸੀ ਲਾਲਚ ਦਾ, ਡਰ ਦਾ, ਛਲਾਵੇ ਦਾ, ਧੋਖੇ ਦਾ, ਮੌਤ ਦਾ ਖੌਫ ਦਿਖਾ ਕੇ ਉਹ ਸਾਰੇ ਹੀਲੇ ਵਰਤੇ ਗਏ ਸਾਹਿਬਜ਼ਾਦਿਆਂ 'ਤੇ, ਪਰ ਗੁਰੂ ਦੇ ਲਾਲਾਂ ਨੇ ਬੜੀ ਵਿਵੇਕਸ਼ੀਲਤਾ ਨਾਲ ਹਰ ਸਵਾਲ ਨੂੰ ਨਿਰੁੱਤਰ ਕਰਕੇ ਰੱਖ ਦਿੱਤਾ ਔਰ ਬੜੀ ਦੂਰ ਅੰਦੇਸ਼ੀ ਨਾਲ, ਬੜੀ ਸੰਜੀਦਗੀ ਨਾਲ ਵਿਚਾਰ ਦੀ ਸਤ੍ਹਾ ਦੇ ਉੱਤੇ ਸਾਹਿਬਜ਼ਾਦੇ ਸਾਡੇ ਬਾਬੇ ਹਨ, ਉਹਨਾਂ ਦੀ ਕਰਨੀ ਕਰਕੇ ਉਹ ਸਾਡੇ ਬਾਬੇ ਹਨ, ਜਿਨ੍ਹਾਂ ਨੇ ਹਾਕਮ ਦੀਆਂ ਸਾਜ਼ਿਸ਼ਾਂ ਨੂੰ ਨਾਕਾਮ ਕੀਤਾ। ਜਿਹੜਾ ਝੁਕੇ ਹੋਏ ਸਿਰ ਛੋਟੀ ਖੁੜਕੀ ਚੋਂ ਵੇਖਣਾ ਚਾਹੁੰਦਾ ਸੀ, ਉਹਨਾਂ ਨੂੰ ਜੁੱਤੀਆਂ ਦੇ ਤਲੇ ਦਿਖਾਈ ਦਿੱਤੇ, ਸੀਸ ਅੰਦਰ ਕਰਨ ਦੀ ਬਜਾਏ ਜੋੜੇ ਅੰਦਰ ਕੀਤੇ। ਸੋ ਇਹ ਸਾਰੇ ਕੌਤਕ ਇਸ ਵਲਗਣ ਦੇ ਵਿੱਚ ਖੁੱਲ੍ਹੇ ਵਿਹੜੇ 'ਚ ਵਾਪਰੇ। ਸਭਾ ਲੱਗਦੀ ਸੀ ਇੱਥੇ, ਅੱਜ ਵੀ ਉਹ ਖੰਡਰ ਸਾਰੇ ਪਾਸੇ ਮੌਜੂਦ ਨੇ। ਜਿਹੜਾ ਜਿੱਥੇ gurdwara fatehgarhsahib ਹੈ, ਇਹ ਗਰਾਊਂਡ ਦੀ ਸਤ੍ਹਾ ਤੋਂ ਉੱਚਾ ਜਾਪਦਾ। ਇਹਦੇ ਹੇਠਾਂ ਬਿਲਕੁਲ ਬਿਲਡਿੰਗਾਂ ਅਜੇ ਵੀ ਮਹਿਫੂਜ਼ ਹਨ, ਜਿਹੜੀਆਂ ਉੱਪਰੋਂ ਢਾਹ ਦਿੱਤੀਆਂ ਗਈਆਂ, ਮਿੱਟੀ ਹੋ ਗਈਆਂ, ਮਿੱਟੀ ਨਾਲ ਭਰ ਗਈਆਂ ਅਤੇ ਟਿੱਬੇ ਦੇ ਉੱਤੇ gurdwara fatehgarh sahib ਸੁਸ਼ੋਭਿਤ ਹੈ। ਇਹੀ ਕਾਰਨ ਹੈ ਕਿ ਸ਼ਹੀਦੀ ਸਥਾਨ ਲਈ ਪੌੜੀਆਂ ਉੱਤਰ ਕੇ ਥੱਲੇ ਜਾਣਾ ਪੈਂਦਾ, ਉਹ ਅਸਲ 'ਚ ਬੇਸਿਕਲੀ ਗਰਾਊਂਡ ਲੈਵਲ ਸੀ। ਇਹਦੇ ਆਲੇ ਦੁਆਲੇ ਜਿੰਨੀ ਉਚਾਈ ਹੈ, ਇਹਦੇ ਅੰਦਰ ਪੂਰੀਆਂ ਮੁਗਲ ਰਾਜ ਦੀਆਂ ਬਿਲਡਿੰਗਾਂ ਪੂਰੀ ਤਰ੍ਹਾਂ ਅਜੇ ਉਸੇ ਤਰ੍ਹਾਂ ਬਣੀਆਂ ਇਨ ਬਿਨ ਮੌਜੂਦ ਨੇ। ਅਸੀਂ ਪਿਛਲੇ ਸਮੇਂ ਇੱਕ ਰਸਤਾ ਕੱਢਿਆ ਸੀ ਅਤੇ ਉਸ ਵੇਲੇ ਉਹ ਉਹ ਬਿਲਡਿੰਗਾਂ ਜਿਹੜੀਆਂ ਸੀ ਬਿਲਕੁਲ ਕੋਰੀਆਂ, ਬਿਲਕੁਲ ਜਿਵੇਂ ਨਵੀਆਂ ਬਣੀਆਂ ਹੋਣ, ਉਹ ਮੌਜੂਦ ਸਨ। ਸੋ ਇੱਥੇ ਫਿਰ ਪਹਿਲਾਂ ਨੀਹਾਂ 'ਚ ਚਿਣਿਆ ਗਿਆ ਗੁਰੂ ਲਾਲਾਂ ਨੂੰ, ਬੇਹੋਸ਼ ਹੋਣ ਤੋਂ ਬਾਅਦ ਫਿਰ ਹੋਸ਼ 'ਚ ਲਿਆ ਕੇ ਫਿਰ ਡਰਾਵੇ ਦਿੱਤੇ ਗਏ ਅਤੇ ਫਿਰ ਓੜਕ ਗਲੇ ਜਿਵਾ ਕਰਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ। ਸੋ ਇਹ ਸਾਹਿਬਜ਼ਾਦਿਆਂ ਦਾ ਪਵਿੱਤਰ ਸ਼ਹੀਦੀ ਸਥਾਨ ਸ਼੍ਰੀ fatehgarhsahib. ਨਹੀਂ, ਇਹ ਨਹੀਂ ਹੋ ਸਕਦਾ ਜੀ, ਕਿਉਂਕਿ ਹਾਕਮ ਨੇ ਦੀਵਾਰ ਨਹੀਂ ਸੀ ਸਾਂਭਣੀ, ਜਿਹੜਾ ਸਾਹਿਬਜ਼ਾਦਿਆਂ ਨੂੰ ਮਿਟਾ ਰਿਹਾ ਸੀ, ਸਰੀਰਾਂ ਦਾ ਨਿਰਾਦਰ ਕਰਨਾ ਚਾਹੁੰਦਾ ਸੀ। ਇਹ ਨਿਸ਼ਾਨੀਆਂ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਸਾਂਭੀਆਂ ਗਈਆਂ। ਉਸ ਤੋਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਂਡ ਹੇਠਾਂ ਜਦੋਂ ਜੈਨ ਖਾਂ ਦਾ ਫਿਰ ਲੰਬਾ ਸਮਾਂ ਰਾਜ ਰਿਹਾ, ਉਹ ਵੀ ਨਿਸ਼ਾਨੀਆਂ ਮੇਟਣ 'ਤੇ ਤੁਲਿਆ ਹੋਇਆ ਸੀ। ਸੋ ਫਿਰ ਸਿੱਖਾਂ ਨੇ ਉਹਨਾਂ ਚਿੰਨ੍ਹਾਂ ਨੂੰ ਸੰਭਾਲਿਆ। ਸਿੱਖ ਰਾਜ ਦੇ ਵੇਲੇ ਹਾਕਮ ਦੀ ਕਦੀ ਨੀਅਤ ਨਹੀਂ ਹੋ ਸਕਦੀ ਕਿ ਉਹ ਸਾਹਿਬਜ਼ਾਦਿਆਂ ਨੂੰ ਖਤਮ ਕਰੇਗਾ, ਉਹਨਾਂ ਦੀਆਂ ਨਿਸ਼ਾਨੀਆਂ ਯਾਦਗਾਰਾਂ ਕਿਉਂ ਸਾਂਭੇਗਾ? ਉਹਨੇ ਤੇ ਹਰ ਇੱਕ ਸ਼ੈ ਨੂੰ ਮਿਟਾਉਣ ਦਾ ਯਤਨ ਕੀਤਾ।
Subscribe to One India channel and never miss an update.